ਨਵੀਂ ਗੱਡੀ ਲਾਂਚ ਹੋਈ ਹੈ ਤੇ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਾਰੂਤੀ ਸੁਜ਼ੂਕੀ ਵੱਲੋਂ ਪਿਛਲੇ ਦਿਨੀ ਲਾਂਚ ਕੀਤੀ ਗਈ ਮਾਰੂਤੀ ਸੁਜ਼ੂਕੀ ਵਿਕਟੋਰੀਅਸ ਫਲੈਗਸ਼ਿਪ ਮਾਡਲ ਲਾਂਚ ਕੀਤਾ ਗਿਆ ਅਰੀਨਾ ਚੈਨਲ ਦੇ ਵਿੱਚ। ਇਹ ਗੱਡੀ ਫਸਟ ਟਾਈਮ ਅਰੀਨਾ ਦੇ ਵਿੱਚ ਹਾਈਬ੍ਰਿਡ ਇੰਜਨ ਦੇ ਨਾਲ ਆਈ ਹੈ, ਜਿੱਥੇ ਪੈਟਰੋਲ ਔਰ ਬੈਟਰੀ ਦੇ ਵਿੱਚ ਦੋਨਾਂ 'ਚ ਵਰਕ ਕਰੇਗੀ ਗੱਡੀ। ਔਰ ਇਸ ਗੱਡੀ ਦੀ ਖਾਸੀਅਤ ਹੈ ਕਿ ਗੱਡੀ ਦਾ ਅ, ਜੋ ਸਟਾਰਟਿੰਗ ਪ੍ਰਾਈਸ ਹੈ, ਹਮੇਸ਼ਾ ਦੀ ਤਰ੍ਹਾਂ ਮਾਰੂਤੀ ਨੇ ਐਤਕੀ ਫਿਰ ਸਾਰੇ ਹੀ ਆਪਣੇ ਮਾਰਕੀਟ ਨੂੰ ਹਿਲਾਤਾ with a price tag of nine lakh forty-nine thousand starting price, introductory price। Maruti ਨੇ ਇੱਕ ਵਾਰ ਫੇਰ ਤੋਂ ਤਹਿਲਕਾ ਪਾਤਾ ਸਾਰੀ ਇੰਡਸਟਰੀ ਦੇ ਵਿੱਚ, ਕਿਉਂਕਿ ਬਹੁਤ ਘੱਟ ਰੇਟ ਤੇ ਬਹੁਤ ਵੱਡੀ ਇਹ ਗੱਡੀ ਹੈ, ਪਲੱਸ ਚਾਰ ਮੀਟਰ ਦੀ ਇਹ ਗੱਡੀ ਹੈ ਔਰ N cap five star rating ਔਰ ਭਾਰਤ N cap five star rating and five star rating for kids ਜੋ ਸੇਫਟੀ ਹੈ, ਉਹ ਸਾਰੇ ਨੋਰਮ ਨੂੰ ਇਹ ਕੰਪਲੀਟ ਕਰਦੀ ਹੈ। ADAS auto driving assistant system ਜੋ ਹੈ, ਉਹ ਲੈਵਲ ਟੂ ਦਾ ਇਹਦੇ 'ਚ ਆ ਗਿਆ ਹੈ ਔਰ ਪੈਨੋਰਾਮਿਕ ਸਨ ਸਨਰੂਫ ਸਾਰੀ ਨਾਲ ਦਿੱਤੀ ਹੈ। ਔਰ ਇਹਦੇ ਨਾਲ ਨਾਲ ਇਲੈਕਟ੍ਰਿਕ ਟੇਲ ਗੇਟ ਜੋ ਹੈ, ਉਹ ਬੂਟ ਦਾ ਜੋ ਓਪਨਿੰਗ ਹੈ, ਉਹ ਇਲੈਕਟ੍ਰਿਕ, ਟੋਟਲੀ ਇਲੈਕਟ੍ਰਿਕ ਦਿੱਤਾ ਹੈ। ਸਭ ਤੋਂ ਅੱਛੀ ਗੱਲ ਜੋ ਹਾਈਬ੍ਰਿਡ ਦੇ ਵਿੱਚ ਹੈ, ਜਿਹੜੇ ਸਾਡੇ ਖਾਸ ਕਰਕੇ ਪੰਜਾਬ ਦੇ ਵਿੱਚ ਇੱਕ ਡੀਜ਼ਲ ਦਾ ਬਹੁਤ ਕਰੇਜ਼ ਹੁੰਦਾ, ਇਹ ਗੱਡੀ ਉਹਨੂੰ ਬੀਟ ਕਰਦੀ ਹੈ, ਕਿਉਂਕਿ ਹਾਈਬ੍ਰਿਡ ਦੇ ਵਿੱਚ ਜੋ ਐਵਰੇਜ ਔਰ ਪਾਵਰ ਦੋਨੋਂ ਚੀਜ਼ਾਂ ਦਾ ਜੋ ਮਿਕਸਚਰ ਹੈ, ਉਹ ਮਿਲਦਾ ਹੈ, ਜਿਹਦੇ ਲਈ ਅਸੀਂ ਲੋਕੀ ਡੀਜ਼ਲ ਨੂੰ ਜਾਂਦੇ। ਤੇ ਉਹ ਡੀਜ਼ਲ ਵਾਲਾ ਵੀ ਜਿਹੜਾ ਸਾਨੂੰ ਲੱਗਦਾ ਕਮੀ ਹੈ ਪੈਟਰੋਲ ਗੱਡੀ 'ਚ, ਇਹ ਗੱਡੀ ਕਵਰ ਕਰਦੀ ਹੈ। ਇਹ ਗੱਡੀ ਐਵਰੇਜ ਵੀ ਸਾਨੂੰ ਦਿੰਦੀ ਹੈ, ਇਹ ਗੱਡੀ ਪਾਵਰ ਵੀ ਸਾਨੂੰ ਦਿੰਦੀ ਹੈ ਔਰ ਇਹ ਗੱਡੀ ਸਾਨੂੰ ਪੰਜ ਸਟਾਰ ਰੇਟਿੰਗ ਵੀ ਦੇ ਰਹੀ ਹੈ, ਕੰਫਰਟ ਵੀ ਦੇ ਰਹੀ ਹੈ, ਸਪੇਸ ਵੀ ਦੇ ਰਹੀ ਹੈ। ਓਵਰਆਲ ਇੱਕ ਕੰਪਲੀਟ ਕਾਰ ਹੈ। ਫੋਰ ਬਾਈ ਫੋਰ ਦੇ ਵਿੱਚ ਵੀ ਇਹਦਾ ਮਾਡਲ ਵੇਰੀਐਂਟ ਆਉਂਦਾ ਹੈ। ਇਸੇ ਲਈ ਮਾਰੂਤੀ ਨੇ ਜੋ ਟੈਗਲਾਈਨ ਰੱਖੀ ਹੈ, ਬਿਲਕੁਲ ਸਹੀ ਰੱਖੀ ਹੈ, ਗॉट it all. ਸਭ ਕੁਝ ਹੀ ਹੈ ਹੁਣ ਆਪਾਂ ਨੂੰ ਜੋ ਚਾਹੀਦਾ, ਪਾਵਰ, ਐਵਰੇਜ, ਕੰਫਰਟ, ਸੇਫਟੀ, ਉਹ ਸਭ ਕੁਝ ਹੀ ਇਸ ਗੱਡੀ 'ਚ ਮਾਰੂਤੀ ਨੇ ਪਾ ਕੇ ਦਿੱਤਾ।
ਜੇ ਗੱਲ ਵੇਟਿੰਗ ਦੀ ਕਰੀਏ ਤੇ ਕਿੰਨੀ ਦੇਰ ਚ ਮਿਲ ਜਾਏਗੀ?
ਸਰ, ਮਾਰੂਤੀ ਦੀ ਗੱਡੀ ਹੈ, ਲਾਈਨ ਲੱਗ ਕੇ ਹੀ ਵਿਕਣੀ ਹੈ, ਇਹ 'ਚ ਕੋਈ ਕੁਝ ਨਹੀਂ ਹੈਲਪ ਕਰ ਸਕਦਾ। ਵੇਟਿੰਗ ਵਾਲੀ ਇਸ ਗੱਡੀ 'ਚ ਇਸ ਸਮੇਂ ਹੈ, ਘੱਟੋ ਘੱਟ ਛੇ ਮਹੀ ਛੇ ਹਫ਼ਤਿਆਂ ਦਾ ਜੋ ਸਮਾਂ ਆ, ਉਹ ਲੱਗ ਰਿਹਾ ਹੈ ਹੱਲੇ ਇਨੀਸ਼ੀਅਲੀ, ਬਟ ਜਿੱਦਾਂ ਜਿੱਦਾਂ ਗੱਡੀ ਕਸਟਮਰ ਦੇਖ ਰਹੇ ਆ, ਬੁਕਿੰਗ ਬਹੁਤ ਤੇਜ਼ੀ ਨਾਲ ਆ ਰਹੀ ਹੈ। ਵੇਟਿੰਗ ਅੱਗੇ ਜਾ ਕੇ ਵਧਣ ਦੀ ਸੰਭਾਵਨਾ ਹੈ, ਛੇ ਹਫ਼ਤੇ ਤੋਂ ਅੱਠ ਦਸ ਹਫ਼ਤੇ
ਜਿਹੜੇ ਚਾਹਵਾਨ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਸੁਨੇਹਾ ਇਹੀ ਦੇਣਾ ਚਾਹੂੰਗਾ ਕਿ ਜੀ ਇਸ ਸਮੇਂ ਸਾਡੇ ਕੋਲ ਆਈਆਂ ਪੰਦਰਾਂ ਵੀਹ ਪੱਚੀ ਗੱਡੀਆਂ, ਆ ਜਾਓ ਤੇ ਦੀਵਾਲੀ ਆਪਣੀ ਵਧੀਆ ਵਿਕਟੋਰਿਸ ਨਾਲ ਸੈਲੀਬ੍ਰੇਟ ਕਰੋ। ਬਹੁਤ ਵਧੀਆ ਤੋਹਫਾ ਪ੍ਰੋਡਕਟ ਮਾਰੂਤੀ ਨੇ ਲਾਂਚ ਕੀਤਾ ਵਿਕਟੋਰਿਸ, ਸਾਰੇ ਹੀ ਲੋਕਾਂ ਲਈ ਬਹੁਤ ਬਹੁਤ ਵਧਾਈ ਵਾਲਾ ਇਹ।
ਕੋਈ ਦੀਵਾਲੀ ਤੋਂ ਸਪੈਸ਼ਲ ਆਫਰ ਵੀ ਦੇ ਰਹੇ ਕੁਝ ਨਾਲ?
ਸੋ ਵਿਕਟੋਰਿਸ ਤੇ ਤਾਂ ਇਸ ਸਮੇਂ ਕੋਈ ਆਫਰ ਨਹੀਂ ਹੈ, it's a fresh product and probably ਅਗਲੇ ਦੋ ਸਾਲ ਤੱਕ ਆਣਾ ਵੀ ਨਹੀਂ ਕੋਈ। ਪਰ ਯੈਸ, ਬਾਕੀ ਗੱਡੀਆਂ ਤੇ ਬਹੁਤ ਅੱਛੀ ਡੀਲ ਲੱਗੀ ਹੈ, ਕਿਉਂਕਿ ਪਿੱਛੇ ਗਵਰਨਮੈਂਟ ਵੱਲੋਂ ਜੋ G S T ਘਟਾਇਆ ਗਿਆ ਸੀਗਾ, ਉਹਦੇ 'ਚ ਇਕੱਲਾ G S T ਨਹੀਂ, ਮਾਰੂਤੀ ਨੇ ਆਪਣੇ ਵੀ ਰੇਟ ਘਟਾਏ ਸੀਗੇ ਔਰ ਕੰਜ਼ਿਊਮਰ ਆਫਰ ਕਾਫੀ ਹਾਈ ਹੋਣ ਕਰਕੇ ਕਸਟਮਰ ਨੂੰ ਆਲਰੇਡੀ ਬਹੁਤ ਬੈਨੀਫਿਟ ਜਾ ਰਹੇ ਹੈ। ਔਰ ਇਹ ਇਸੇ ਕਰਕੇ ਕਿ ਪਿਛਲੇ ਮਹੀਨੇ ਔਰ ਇਸ ਮਹੀਨੇ ਅਸੀਂ ਬੰਪਰ ਸੇਲਸ ਜਿਹੜੀ ਆ ਉਹ ਦੇਖ ਰਹੇ ਹੈਗੇ ਆ। ਸੋ ਆਲਰੇਡੀ ਕਸਟਮਰ ਦੇ ਬਹੁਤ ਬੈਨੀਫਿਟ ਹੈਗੇ ਆ, ਪਰ ਇਹ ਗੱਡੀ ਦੀ ਨਿਊਨੈਸ ਹੈ, ਇੱਥੇ ਹੱਲੇ ਕੋਈ ਕੋਈ ਆਫਰ ਨਹੀਂ ਹੈ।